ਪਰ ਸਰਕਾਰ ਕਹਿੰਦੀ ਹੈ ਕਿ ਕਾਂਗਰਸ ਵੀ ਆ ਕੇ ਰਲ ਗਈ ਇਹਨਾਂ ਨਾਲ, ਭਾਜਪਾ ਵੀ ਰਲ ਗਈ।
ਫਿਰ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਰਲ ਗਏ, ਫਿਰ ਤਾਂ ਆਮ ਆਦਮੀ ਵੀ ਸਾਡੇ ਨਾਲ ਰਲ ਗਈ।
ਆਮ ਆਦਮੀ ਪਾਰਟੀ ਤਾਂ ਕਹਿੰਦੀ ਕਾਂਗਰਸ ਤੇ ਭਾਜਪਾ ਵੀ ਇਸ ਕੇਸ 'ਚ ਤੁਹਾਡੇ ਨਾਲ ਰਲ ਗਈ ਹੈ।
ਇਹ ਜਿਹੜੀ ਆਮ ਆਦਮੀ ਪਾਰਟੀ ਨੇ ਹੱਥੋਂ ਤੋਂ ਸਰੋਂ ਜਮਾਉਂਦੀ ਹੈ। ਜੇ ਤੁਸੀਂ ਕਹਿੰਦੇ ਹੋ ਵੀ ਮਗਰਮੱਛ ਫੜ ਲਿਆ ਤਾਂ ਚਲਾਨ ਦਿਓ, ਜੇ ਤੁਹਾਡੀਆਂ ਲੱਤਾਂ 'ਚ ਜਾਨ ਹੈ। ਬੜੀ ਉਹ ਆਦਤ ਹੈ ਵੀ ਹੱਲਾ ਲੱਲਾ ਕਰਾਉਣ ਦੀ, ਕਦੇ ਐਮਐਲਏ ਫੜ ਲਿਆ ਜੀ, ਕਦੇ ਕੁਛ ਕਰ ਲਿਆ ਜੀ। ਆਹ ਪਰਚਾ ਮੈਂ ਦਾਅਵੇ ਨਾਲ ਕਹਿਣਾ, ਇਹਦੇ ਚੋਂ ਕੁਛ ਨਹੀਂ ਨਿਕਲਣਾ। ਇੱਕੋ ਇੱਕ ਇਨਸਾਨ, ਇੱਕੋ ਇੱਕ ਪੰਜਾਬ ਦਾ ਪੁੱਤ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਇਹਨਾਂ ਦੇ ਬੁਰੇ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਸੀਗਾ, ਉਹ ਸੀਗਾ Bikram Singh Majithia. ਅੱਜ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਪਰ ਉਹ ਦਬਣ ਵਾਲਾ ਜੱਟ ਨਹੀਂ, ਔਰ ਸਾਰਾ ਸ਼੍ਰੋਮਣੀ ਅਕਾਲੀ ਦਲ ਸਾਹਿਬ Bikram Singh Majithia ਸਾਹਿਬ ਦੇ ਨਾਲ ਹੈ।
ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਵੱਡੇ ਤਸਕਰਾਂ ਨੂੰ ਵੀ ਅਸੀਂ ਬਖਸ਼ਾਂਗੇ ਨਹੀਂ।
ਮੈਂ ਕਹਿੰਦਾ ਭਾਜੀ, ਤਸਕਰਾਂ ਦੀ ਜੇ ਇਹਨਾਂ ਨੇ ਕੋਈ ਐਫ ਆਈ ਆਰ ਪਹਿਲਾਂ ਹੋਈ ਵੀ, ਉਹਦੇ ਚਲਾਨ ਤਾਂ ਦੋ। ਇਹ ਬਾਕੀਆਂ ਦੀ ਤਾਂ ਗੱਲ ਕਰ ਰਹੇ ਹਾਂ, ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਿਉਂ ਨਹੀਂ ਕਰ ਰਹੇ? ਉਹਨਾਂ ਨੇ ਵੀ ਕਿਹਾ, ਇਹਨਾਂ ਦੀ ਪਾਰਟੀ ਦੇ ਐਮਐਲਏ, ਆਈਪੀਐਸ ਅਫਸਰ ਹੈ, ਉਹਨਾਂ ਨੇ ਵੀ ਕਿਹਾ ਵੀ ਇਹ ਗਲਤ ਕਾਰਵਾਈ ਹੈ, ਹਾਸੋਹੀਣੀ ਕਾਰਵਾਈ ਹੈ, ਵੀ ਇਹਦੇ 'ਚ ਪੰਜਾਬ ਸਰਕਾਰ ਦਾ ਜਲੂਸ ਨਿਕਲੂਗਾ, ਉਹ ਨਿਕਲੂਗਾ। ਸਾਹਿਬ Bikram Singh Majithia ਕੋਈ ਗੈਂਗਸਟਰ ਹੈ ਜਾਂ ਕੋਈ ਉਹ ਡਾਕੂ ਹੈ?
ਸ਼੍ਰੋਮਣੀ ਅਕਾਲੀ ਦਲ ਮੋਹਾਲੀ ਦੇ ਹਲਕਾ ਇੰਚਾਰਜ ਪ੍ਰਵਿੰਦਰ ਸਿੰਘ ਬੈਦਵਾਨ ਸਾਡੇ ਨਾਲ ਨੇ। ਬਿਕਰਮ ਮਜੀਠੀਆ ਕੇਸ ਵਿੱਚ ਮੁੱਖ ਦਫ਼ਤਰ ਵਿਜੀਲੈਂਸ ਦੇ ਬਾਹਰ ਇਹਨਾਂ ਨੇ ਧਰਨਾ ਸ਼ੁਰੂ ਕਰ ਦਿੱਤਾ ਹੈ, ਉਹਨਾਂ ਨਾਲ ਗੱਲ ਕਰਾਂਗੇ। ਬੈਦਵਾਨ ਸਾਹਿਬ, ਤੁਸੀਂ ਤਾਂ ਇਸ ਪਾਸੇ ਰੋਸ ਮੁਜ਼ਾਹਰਾ ਕਰਕੇ ਕਹਿ ਰਹੇ ਹੋ ਕਿ ਧੱਕੇਸ਼ਾਹੀ ਹੈ, ਵਧੀਕੀ ਹੈ। ਆਮ ਆਦਮੀ ਪਾਰਟੀ ਤਾਂ ਕਹਿੰਦੀ ਕਾਂਗਰਸ ਤੇ ਭਾਜਪਾ ਵੀ ਇਸ ਕੇਸ 'ਚ ਤੁਹਾਡੇ ਨਾਲ ਰਲ ਗਈ ਹੈ, ਹੱਕ 'ਚ ਬਿਆਨ ਦੇ ਰਹੇ ਆ। ਪਹਿਲਾਂ ਕਹਿੰਦੇ ਕਾਰਵਾਈ ਨਹੀਂ ਕਰਦੇ, ਹੁਣ ਕਾਰਵਾਈ ਕਰ ਦਿੱਤੀ ਵੱਡੀ ਮੱਛੀ ਤੇ, ਤੇ ਹੁਣ ਕੁਰਲਾਉਂਦੇ ਆ।
ਦੇਖੋ, ਇਹ ਹੱਥਾਂ ਤੇ ਸਰੋਂ ਜਮਾ ਕੇ, ਇਹ ਜਿਹੜੀ ਆਮ ਆਦਮੀ ਪਾਰਟੀ ਨੇ ਹੱਥਾਂ ਤੋਂ ਸਰੋਂ ਜਮਾਉਂਦੀ ਹੈ। ਤੁਸੀਂ ਇਹ ਲਓ ਵੀ ਇਹ ਸੀਐਮ ਸਾਹਿਬ ਤੋਂ ਪਹਿਲਾਂ, ਪਹਿਲੇ ਸੀਐਮ ਸਾਹਿਬ ਨੇ ਇੱਕ ਪਰਚਾ ਦਰਜ ਕਰਿਆ ਸਾਹਿਬ Bikram Singh Majithia ਸਾਹਿਬ ਤੇ ਐਨਡੀਪੀਐਸ ਐਕਟ ਦਾ, ਉਹਦੇ 'ਚ ਅੱਜ ਤੱਕ ਚਲਾਨ ਪੇਸ਼ ਨਹੀਂ ਹੋਇਆ।
ਜੀ
ਜੇ ਤੁਸੀਂ ਕਹਿੰਦੇ ਹੋ ਵੀ ਮਗਰਮੱਛ ਫੜ ਲਿਆ ਤਾਂ ਚਲਾਨ ਦਿਓ, ਜੇ ਤੁਹਾਡੀਆਂ ਲੱਤਾਂ 'ਚ ਜਾਨ ਹੈ, ਠੀਕ ਹੈ ਨਾ। ਉਹਦੇ 'ਚੋਂ ਮਾਨਯੋਗ ਹਾਈ ਕੋਰਟ ਤੋਂ ਕੀ ਹੋਇਆ, ਜਿਹੜੀ ਜੱਜਮੈਂਟ ਹੈ ਇਹਨਾਂ ਦੇ ਖਿਲਾਫ ਆਈ, ਫਿਰ ਮਾਨਯੋਗ ਸੁਪਰੀਮ ਕੋਰਟ ਤੋਂ ਖਿਲਾਫ ਹੋਈ। ਅੱਜ ਇੱਕ ਨਵਾਂ, ਕਿਉਂਕਿ ਇਹਨਾਂ ਨੂੰ ਬੜੀ ਉਹ ਆਦਤ ਹੈ ਵੀ ਹੱਲਾ ਲੱਲਾ ਕਰਾਉਣ ਦੀ, ਕਦੇ ਐਮਐਲਏ ਫੜ ਲਿਆ ਜੀ, ਕਦੇ ਕੁਛ ਕਰ ਲਿਆ ਜੀ। ਆਹ ਪਰਚਾ ਮੈਂ ਦਾਅਵੇ ਨਾਲ ਕਹਿਣਾ, ਇਹਦੇ ਚੋਂ ਕੁਛ ਨਹੀਂ ਨਿਕਲਣਾ। ਸਿਰਫ ਇੱਕ ਦੋ ਦਿਨ ਦੀ ਵਾਹ ਵਾਹ, ਸਿਰਫ ਇੱਕ ਦੋ ਦਿਨ ਦੀ ਇਹਨਾਂ ਨੇ ਗੱਲ ਚਲਾਉਣੀ ਹੈ, ਪਰ ਇਹ ਗੱਲ ਚੱਲਣੀ ਨਹੀਂ, ਕਿਉਂਕਿ ਪੰਜਾਬ ਦੇ ਲੋਕ ਸਮਝਦਾਰ ਹੈ ਕਿ ਇੱਕੋ ਇੱਕ ਇਨਸਾਨ, ਇੱਕੋ ਇੱਕ ਪੰਜਾਬ ਦਾ ਪੁੱਤ ਜਿਹੜਾ ਪੰਜਾਬ ਦੀ ਗੱਲ ਕਰਦਾ, ਜਿਹੜਾ ਇਹਨਾਂ ਦੀਆਂ ਨਾਕਾਮੀਆਂ ਨੂੰ ਉਜਾਗਰ ਕਰਦਾ ਸੀਗਾ, ਜਿਹੜਾ ਇਹਨਾਂ ਦੇ ਬੁਰੇ ਕੰਮਾਂ ਨੂੰ ਲੋਕਾਂ ਦੇ ਸਾਹਮਣੇ ਪੇਸ਼ ਕਰਦਾ ਸੀਗਾ, ਉਹ ਸੀਗਾ Bikram Singh Majithia. ਅੱਜ ਉਹਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਉਹ ਦਬਣ ਵਾਲਾ ਜੱਟ ਨਹੀਂ, ਔਰ ਸਾਰਾ ਸ਼੍ਰੋਮਣੀ ਅਕਾਲੀ ਦਲ ਸਾਹਿਬ Bikram Singh Majithia ਸਾਹਿਬ ਦੇ ਨਾਲ ਹੈ।
ਤੁਸੀਂ ਤਾਂ ਕਹਿੰਦੇ ਹੋ ਨਾਲ ਖੜੇ ਹੋ, ਐਫ ਆਈ ਆਰ the copy ਤੁਸੀਂ ਪੜ੍ਹ ਲਈ ਹੈ, ਉਹਦੇ ਵਿੱਚ ਲਿਖਿਆ ਕਿਤੇ ਕਿ ਤਸਕਰੀ ਦਾ ਮਾਮਲਾ ਵੀ ਇਸ ਨਾਲ ਜੁੜਿਆ? ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਵੱਡੇ ਤਸਕਰਾਂ ਨੂੰ ਵੀ ਅਸੀਂ ਬਖਸ਼ਾਂਗੇ ਨਹੀਂ।
ਮੈਂ ਕਹਿੰਦਾ ਭਾਜੀ, ਤਸਕਰਾਂ ਦੀ ਜੇ ਇਹਨਾਂ ਨੇ ਕੋਈ ਐਫ ਆਈ ਆਰ ਪਹਿਲਾਂ ਹੋਈ ਵੀ, ਉਹਦੇ ਚਲਾਨ ਤਾਂ ਦੋ। ਹੁਣ ਉਹਦੇ 'ਚ ਤਾਂ ਤੁਸੀਂ ਸਾਬਤ ਨਹੀਂ ਕਰ ਸਕੇ, ਉਹਦੇ 'ਚ ਸਾਬਤ ਨਹੀਂ ਕਰ ਸਕੇ, ਚਲਾਨ ਨਹੀਂ ਪੇਸ਼ ਕਰ ਸਕੇ, ਅੱਜ ਪੌਣੇ ਚਾਰ ਸਾਲ ਹੋ ਗਏ। ਅੱਜ ਤੁਸੀਂ ਇੱਕ ਨਵਾਂ ਇਲਜ਼ਾਮ ਲਾ ਰਹੇ ਹੋ ਝੂਠੀ ਵਾਹਵਾ ਖੱਟਣ ਦੇ ਲਈ। ਸੱਚਾਈ ਸਾਹਮਣੇ ਆਉਣੀ ਹੈ ਔਰ ਮੂੰਹ ਦੀ ਖਾਣੀ ਪਊਗੀ ਸਰਕਾਰ ਨੂੰ। ਇਹਦੇ 'ਚ ਬਹੁਤ ਵੱਡਾ ਤੁਸੀਂ ਇਹ ਦੇਖਿਓ ਫੇਲੀਅਰ ਨਿਕਲੂਗਾ ਸਰਕਾਰ ਦਾ, ਕਿਉਂਕਿ ਦੇਖੋ ਤੁਸੀਂ ਇਹ ਬਾਕੀਆਂ ਦੀ ਤਾਂ ਗੱਲ ਕਰ ਰਹੇ ਹੈ, ਕੁੰਵਰ ਵਿਜੇ ਪ੍ਰਤਾਪ ਦੀ ਗੱਲ ਕਿਉਂ ਨਹੀਂ ਕਰ ਰਹੇ? ਉਹਨਾਂ ਨੇ ਵੀ ਕਿਹਾ, ਇਹਨਾਂ ਦੀ ਪਾਰਟੀ ਦੇ ਐਮਐਲਏ ਆਈਪੀਐਸ ਅਫਸਰ ਹੈ, ਉਹਨਾਂ ਨੇ ਵੀ ਕਿਹਾ ਵੀ ਇਹ ਗਲਤ ਕਾਰਵਾਈ ਹੈ, ਹਾਸੋਹੀਣੀ ਕਾਰਵਾਈ ਹੈ, ਵੀ ਇਹਦੇ 'ਚ ਪੰਜਾਬ ਸਰਕਾਰ ਦਾ ਜਲੂਸ ਨਿਕਲੂਗਾ ਔਰ ਨਿਕਲੂਗਾ, ਦੇਖ ਲਿਓ ਤੁਸੀਂ।
ਜਿਹੜਾ ਤੁਸੀਂ ਕੁੰਵਰ ਵਿਜੇ ਪ੍ਰਤਾਪ ਦੇ ਬਿਆਨ ਦਾ ਜ਼ਿਕਰ ਕੀਤਾ, ਉਹਦੇ ਵਿੱਚ ਉਹਨਾਂ ਨੇ ਦੋ ਵਾਰੀ ਲਿਖਿਆ ਕਿ ਮੇਰੇ ਮਤਭੇਦ ਬਹੁਤ ਨੇ ਔਰ ਰਹਿਣਗੇ ਵੀ, ਪਰ ਪਹਿਲਾਂ ਜਦੋਂ ਅਰੈਸਟ ਕੀਤਾ ਗਿਆ ਉਸ ਦੌਰਾਨ ਇਨਵੈਸਟੀਗੇਸ਼ਨ ਨਹੀਂ ਹੋਈ, ਪੁੱਛਗਿੱਛ ਨਹੀਂ ਹੋਈ, ਜਿਹਦੇ ਕਰਕੇ ਹਾਈ ਕੋਰਟ ਨੇ ਵੀ ਜ਼ਮਾਨਤ ਦਿੱਤੀ ਸੀ।
ਮੈਂ ਕਹਿੰਦਾ ਜੀ ਪੂਰੀ ਪੁੱਛਗਿੱਛ ਹੋਈ, ਉਹਨਾਂ ਨੇ ਕਰੀਬ ਕਰੀਬ ਪੰਜ ਛੇ ਮਹੀਨੇ ਜੇਲ੍ਹ 'ਚ ਵੀ ਲਾਏ, ਸਾਰਾ ਕੁਝ ਹੋਇਆ। ਫਿਰ ਦੇਖੋ ਜਿਹੜੀ ਜੱਜਮੈਂਟ ਹੈ ਐਨਡੀਪੀਐਸ ਐਕਟ 'ਚ ਕਦੇ ਇੰਨੀ ਛੇਤੀ ਜ਼ਮਾਨਤ ਨਹੀਂ ਹੁੰਦੀ, ਉਹ ਜੱਜ ਸਾਹਿਬ ਨੇ ਕੱਲੀ ਕੱਲੀ ਚੀਜ਼ ਉਹਦੇ 'ਚ ਮੈਂਸ਼ਨ ਕਰੀ ਹੈ। ਸੋ ਇਸ ਕਰਕੇ ਉਹ ਕੋਰਟ ਦਾ ਮੈਟਰ ਹੈ, ਕੋਰਟ ਕੋਈ ਕੋਰਟਾਂ 'ਚ ਸਾਨੂੰ ਵਿਸ਼ਵਾਸ ਹੈ, ਹੁਣ ਵੀ ਕੋਰਟ 'ਚ ਵਿਸ਼ਵਾਸ ਹੈ। ਇਹਨਾਂ ਦਾ ਤਾਂ ਇਹ ਕੰਮ ਹੈ, ਜੇ ਕੋਈ ਪੱਤਰਕਾਰ ਮਿਲਦਾ, ਤੁਸੀਂ ਵੀ ਭਾਈ ਸਾਹਿਬ ਆਪਣੀਆਂ ਬੇਲਾਂ ਬੁੱਲਾਂ ਕਰਾ ਲਓ, ਕਿਤੇ ਤੁਹਾਡੇ ਤੇ ਨਾ ਪਰਚਾ ਦੇ ਦੇਣ। ਤੁਸੀਂ ਸਾਡੀ ਗੱਲ ਕਰ ਰਹੇ ਹੋ ਨਾ, ਅੱਜ ਸਾਹਿਬ Bikram Singh Majithia ਦੀ ਗੱਲ ਕਰ ਰਹੇ ਹੋ। ਅੱਜ ਪੰਜਾਬ 'ਚ ਦੇਖੋ ਸਾਹਿਬ Bikram Singh Majithia ਕੋਈ ਗੈਂਗਸਟਰ ਹੈ ਜਾਂ ਕੋਈ ਉਹ ਡਾਕੂ ਹੈ ਕਿ ਅੱਜ ਤੁਸੀਂ ਉਹ 'ਤੇ ਪਰਚਾ ਦੇ ਕੇ ਉਹਦੇ ਘਰੇ ਵੜ ਰਹੇ ਹੋ, ਧੱਕੇ ਮਾਰ ਰਹੇ ਹੋ ਇੱਕ ਐਮਐਲਏ ਨੂੰ, ਇੱਕ ਸਾਬਕਾ ਵਜ਼ੀਰ ਦੇ ਘਰੇ ਇੱਦਾਂ ਗਏ ਜਿੱਦਾਂ ਡਾਕੂ ਹੁੰਦਾ ਉਹ। ਉਹਦੇ ਘਰੇ ਜਾਂਦੇ, ਆਰਾਮ ਨਾਲ ਜਾਂਦੇ, ਵਰਦੀਆਂ ਪਾ ਕੇ ਜਾਂਦੇ, ਕਿਉਂ? ਉਹ ਉਹ ਤਾਂ ਪੜ੍ਹੇ ਲਿਖੇ ਇਨਸਾਨ ਹੈ। ਉਹਨਾਂ ਨੇ ਹਰ ਸਮੇਂ ਜਿਹੜੀ ਵੀ ਸਿੱਟ ਨੇ ਬੁਲਾਇਆ, ਉਹ ਬਿਲਕੁਲ ਉਹਨਾਂ ਨੇ ਜਾ ਕੇ ਉਹਦਾ ਟੱਕਰਾ ਕੀਤਾ ਔਰ ਸਹੀ ਜਵਾਬ ਦੇ ਕੇ ਆਏ। ਕਿੰਨੀਆਂ ਸਿੱਟਾਂ ਬਦਲੀਆਂ, ਕਿੰਨੇ ਵਿਜੀਲੈਂਸ ਦੇ ਚੀਫ ਬਦਲੇ, ਪਰ ਇਹ ਇਹ ਜਿਹੜਾ ਅੱਜ ਕੰਮ ਕਰਿਆ ਸਰਕਾਰ ਨੇ, ਸਰਕਾਰ ਇਸ ਕੰਮ 'ਚ ਫੇਲ ਹੋਊਗੀ।
ਤੁਸੀਂ ਕਹਿੰਦੇ ਹੋ ਸਰਕਾਰ ਫੇਲ ਹੋਈ ਹੈ। ਇੱਥੇ shiromani akali ਦਲ ਦੇ Bikram Singh Majithia ਦੇ ਲੀਡਰ ਦੇ ਹੱਕ ਵਿੱਚ ਪ੍ਰਤਾਪ ਸਿੰਘ ਬਾਜਵਾ ਵੀ ਬੋਲੇ ਨੇ, ਹੋਰ ਵੀ ਕਈ ਬੋਲੇ ਨੇ ਜਿਨ੍ਹਾਂ ਦਾ Bikram Singh Majithia ਨਾਲ ਹੋ ਸਕਦਾ ਸਿਆਸਤ 'ਚ ਕੋਈ ਵਾਹ ਵਾਸਤਾ ਨਾ ਹੋਵੇ ਜਾਂ ਸਮਰਥਕ ਨਾ ਹੋਣ। ਉਹ ਕਹਿੰਦੇ ਆ ਕਿ ਅਸੀਂ ਇਸ ਕਰਕੇ ਬੋਲੇ ਹਾਂ ਵਧੀਕੀ ਹੈ, ਪਰ ਸਰਕਾਰ ਕਹਿੰਦੀ ਹੈ ਕਿ ਕਾਂਗਰਸ ਵੀ ਆ ਕੇ ਰਲ ਗਈ ਇਹਨਾਂ ਨਾਲ, ਭਾਜਪਾ ਵੀ ਰਲ ਗਈ।
ਫਿਰ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਰਲ ਗਏ, ਫਿਰ ਤਾਂ ਆਮ ਆਦਮੀ ਵੀ ਸਾਡੇ ਨਾਲ ਰਲ ਗਈ। ਸੋ ਜਿਹੜਾ ਤਾਂ ਸੱਚੀ ਗੱਲ ਕਰੂ, ਜਿਹੜਾ ਪੰਜਾਬ ਦੀ ਗੱਲ ਕਰੂ, ਜਿਹੜਾ ਪੰਜਾਬ ਦੀ ਆਵਾਜ਼ ਚੱਕੂ, ਉਹ ਗਲਤ ਹੋ ਗਿਆ। ਇਹ ਦਿੱਲੀ ਤੋਂ ਆ ਕੇ ਧਾੜਵੀ ਸਾਡੇ ਤੇ ਧੱਕੇ ਕਰਨ, ਸਾਡੇ ਤੇ ਪਰਚੇ ਦੇਣ, ਉਹ ਸਹੀ ਹੋ ਗਏ। ਸੋ ਇਸ ਕਰਕੇ ਦੇਖੋ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਸਾਹਿਬ Bikram Singh Majithia ਵਸਦਾ, ਲੋਕਾਂ ਦੇ ਦਿਲਾਂ 'ਚੋਂ ਨਹੀਂ ਤੁਸੀਂ ਕੱਢ ਸਕਦੇ। ਵਿਜੀਲੈਂਸ ਐਫ ਆਈ ਆਰ ਦੇ ਕੇ ਅੰਦਰ ਦੇ ਸਕਦੀ ਹੈ, ਪਰ ਲੋਕਾਂ ਦੇ ਦਿਲਾਂ 'ਚੋਂ ਨਹੀਂ ਕੱਢ ਸਕਦੀ। ਔਰ
ਅੱਜ ਦਿੱਲੀ ਦੇ ਵਿੱਚ ਜਦੋਂ ਜਸ਼ਨ ਮਨਾਇਆ ਜਾ ਰਿਹਾ ਸੀ ਲੁਧਿਆਣਾ ਜਿੱਤੀ ਹੋਈ ਚੋਣ ਦਾ, ਤੇ ਉੱਥੇ ਅਰਵਿੰਦ ਕੇਜਰੀਵਾਲ ਨੇ ਬਿਆਨ ਸਾਂਝਾ ਕੀਤਾ। ਉਹ ਤਾਂ ਇਹ ਵੀ ਕਹਿ ਗਏ, ਕਹਿੰਦੇ ਪੁਰਾਣੀਆਂ ਸਰਕਾਰਾਂ 'ਚ ਗੱਡੀਆਂ 'ਚ ਨਾਲ ਬੈਠ ਕੇ ਤਸਕਰ ਚੱਲਦੇ ਸੀ ਸਾਬਕਾ ਮੰਤਰੀਆਂ ਦੇ, ਪਰ ਹੁਣ ਜਿੱਡਾ ਮਰਜ਼ੀ ਕੋਈ ਪਾਵਰਫੁੱਲ ਹੋਵੇ ਅਸੀਂ ਸਾਰਿਆਂ ਨੂੰ ਡੱਕਾਂਗੇ।
ਮੈਂ ਕਹਿੰਦਾ ਵੀ ਇਹ ਤਾਂ ਜੀ ਕਹਿਣ ਨੂੰ ਕਹਿਣ ਨੂੰ ਹੈ, ਕਿਹੜਾ ਡੱਕਿਆ ਗਿਆ ਜੀ, ਦੱਸੋ ਮੈਨੂੰ? ਕਿਹੜਾ ਕਿਹੜਾ ਤਸਕਰੀ 'ਚ ਹੁਣ ਪੌਣੇ ਸਾਢੇ ਤਿੰਨ ਸਾਲ ਇਹਨਾਂ ਦੀ ਸਰਕਾਰ ਨੂੰ ਹੋ ਗਏ, ਕਿੰਨੇ ਕੁ ਲੀਡਰ ਫੜ ਕੇ ਅੰਦਰ ਦੇਤੇ ਜੀ ਇਹਨਾਂ ਨੇ? ਹੁਣ ਇਹ ਆ ਵੀ ਚੋਣਾਂ ਨੇੜੇ ਆਉਂਦੀਆਂ ਜਾ ਰਹੀਆਂ, ਇਹਨਾਂ ਦੀ ਜ਼ਮੀਨ ਖਿਸਕਦੀ ਜਾ ਰਹੀ ਹੈ। ਹੁਣ ਇਹਨਾਂ ਨੇ ਨਵਾਂ ਸ਼ੋਸ਼ਾ ਚਲਾ ਲਿਆ। ਇਹ ਕਦੇ ਆਪਣੇ ਐਮਐਲਏ ਤੇ ਪਰਚਾ ਦੇ ਦਿੰਦੇ ਆ ਜੀ, ਉਹ ਵੀ ਉਹਨੇ ਕਰਪਸ਼ਨ ਕਰ ਲਈ ਜੀ। ਕਦੇ ਦੂਜੀ ਧਿਰ ਦੇ, ਕਦੇ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਦੇ ਦਿੰਦੇ ਆ ਜੀ ਵੀ ਤੁਸੀਂ ਇਹ ਪੋਸਟ ਪਾਤੀ ਜੀ। ਇਹ ਕੋਈ ਗੱਲਾਂ ਬਣਦੀਆਂ ਯਾਰ? ਕੋਈ ਸਰਕਾਰਾਂ ਦੀ ਮਰਿਆਦਾ ਹੁੰਦੀ ਹੈ। ਕੋਈ ਵਿਰੋਧੀ ਧਿਰ ਦੇ ਨੂੰ ਤੁਸੀਂ ਨਹੀਂ ਬੋਲਣ ਦਿੰਦੇ, ਜਿਹੜਾ ਸਾਬਕਾ ਵਜ਼ੀਰ ਆ ਉਹਨੂੰ ਤੁਸੀਂ ਨਹੀਂ ਬੋਲਣ ਦਿੰਦੇ। ਪਰ ਇਹ ਹੈ ਵੀ ਸਭ Bikram Singh Majithia ਦਬਣ ਵਾਲਾ ਇਨਸਾਨ ਨਹੀਂ। ਉਹ ਇਸ ਗੱਲ ਨੂੰ ਪਰਪੱਕ ਸੀਗੇ ਵੀ ਪਰਚਾ ਹੋਣਾ, ਪਰਚੇ ਦਾ ਕੋਈ ਡਰ ਨਹੀਂ, ਸਾਰਿਆਂ ਤੇ ਦੇ ਦਿਓ, ਅਸੀਂ ਬੈਠੇ ਹਾਂ, ਪਰ ਪਰਚੇ ਨਾਲ ਤੁਸੀਂ ਸਾਡੀ ਜ਼ਮੀਰ, ਸਾਡੀ ਆਵਾਜ਼ ਬੰਦ ਨਹੀਂ ਕਰ ਸਕਦੇ।
ਜਦੋਂ ਸਰਕਾਰ ਨਹੀਂ ਸੀ ਆਮ ਆਦਮੀ ਪਾਰਟੀ ਦੀ, ਉਹਨਾਂ ਦਿਨਾਂ ਵਿੱਚ ਵੀ ਇੱਕ ਵਾਰੀ ਪੇਚਾ ਪਿਆ ਸੀ ਅਰਵਿੰਦ ਕੇਜਰੀਵਾਲ ਤੇ Bikram Singh Majithia ਵਿਚਾਲੇ, ਜਦੋਂ ਉਹਨਾਂ ਨੇ ਮੋੜਵਾਂ ਡੈਫਾਮੇਸ਼ਨ ਕੀਤਾ। ਉਸ ਤੋਂ ਬਾਅਦ ਇਹ ਦੂਜੇ ਪੜਾਅ 'ਚ ਵਿਖੀ ਜਾਣ।
ਮੈਂ ਕਹਿੰਦਾ ਇਹੀ ਗੱਲ ਆ ਗਏ ਨਾ, ਉਹੀ ਗੱਲ ਤੁਸੀਂ ਵੀ ਉਦੋਂ ਤਾਂ ਤੁਸੀਂ ਮਾਫੀਆਂ ਮੰਗ ਕੇ ਕੋਰਟ 'ਚ ਲਿਖ ਕੇ ਦੇ ਕੇ ਆਏ ਹੋ ਵੀ ਮੈਂ ਕਹਿੰਦਾ ਮੇਰਾ ਮੇਰਾ समय खराब होता है दिल्ली से आने के लिए, इसलिए मैं ये वापस लेता हूँ। ਕਿਉਂ ਲਿਆ ਭਾਈ? ਜੇ ਤੂੰ ਠੀਕ ਸੀਗਾ ਵੀ ਵੀ ਇਹ ਇਹ ਕੇਸ ਠੀਕ ਹੈ, ਫਿਰ ਤੁਸੀਂ ਡੈਫਾਮੇਸ਼ਨ ਦਾ ਕੇਸ 'ਚ ਮਾਫੀ ਕਿਉਂ ਮੰਗ ਕੇ ਗਏ ਹੋ? ਫਿਰ ਭੁਗਤੋ, ਭੁਗਤਦੇ, ਲੜਾਈ ਲੜਦੇ, ਠੀਕ ਹੈ ਨਾ? ਲੜਾਈ ਕਿਉਂ ਨਹੀਂ ਲੜੀ? ਲੱਤਾਂ 'ਚ ਜਾਨ ਨਹੀਂ। ਸੋ ਇਸ ਕਰਕੇ ਇੱਕ ਇਹਨਾਂ ਦਾ ਹੱਥ ਪੈਰਾਂ ਨੂੰ ਹੁੰਦਾ, ਇੱਕ ਗੁਲਾਮੇ ਨੂੰ ਹੁੰਦਾ। ਪੰਜਾਬ ਦੇ ਲੋਕ ਸਮਝ ਚੁੱਕੇ ਆ। ਪੰਜਾਬ ਦੇ ਲੋਕਾਂ ਦੀ ਜਿਹੜੀ ਗੱਲ ਕਰੂਗਾ, ਭਾਵੇਂ ਉਹ ਪੱਤਰਕਾਰ ਹੈ, ਭਾਵੇਂ ਉਹ ਲੀਡਰ ਹੈ, ਉਹ ਉਹ ਇਹਨਾਂ ਨੇ ਇੱਕ ਗੱਲ ਵੀ ਉਹਦੀ ਉਹਦਾ ਗਲ ਘੁੱਟਣਾ, ਉਹਦੀ ਸੰਘੀ ਘੁੱਟਣੀ ਹੈ, ਪਰ shiromani akali ਦਲ ਦੀ ਸੰਘੀ ਨਹੀਂ ਘੁੱਟ ਸਕਦੇ, ਕਿਉਂਕਿ ਸਭ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਸਾਨੂੰ ਗੁੜਤੀ ਹੈ, ਜਿਨ੍ਹਾਂ ਨੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਜੇਲ੍ਹ ਚਲਾਏ।
ਇਸ ਕੇਸ ਦੇ ਦਰਜ ਹੋਣ ਤੋਂ ਬਾਅਦ ਕੁਝ ਬੁੱਧੀਜੀਵੀ ਲੋਕ ਇਹ ਵੀ ਲਿਖ ਰਹੇ ਆ ਸੋਸ਼ਲ ਮੀਡੀਆ ਤੇ, ਉਹ ਕਹਿੰਦੇ ਆ ਕਿ ਇਹ ਪਿਰਤਾਂ ਪੁਰਾਣੀਆਂ ਸਰਕਾਰਾਂ ਨੇ ਪਾਈਆਂ, ਹੁਣ ਖੁਦ ਨੂੰ ਭੁਗਤਣਾ ਪੈ ਰਿਹਾ। ਵਿਜੀਲੈਂਸ ਦੀ ਦੁਰਵਰਤੋਂ ਪਹਿਲਾਂ ਵੀ ਬਹੁਤ ਹੋਈ ਹੈ ਸਰਕਾਰਾਂ 'ਚ।
ਦੇਖੋ, ਵਿਜੀਲੈਂਸ ਦੀ ਦੁਰਵਰਤੋਂ ਨਹੀਂ ਮੈਂ ਕਹਿ ਸਕਦਾ ਵੀ ਹੋਈ ਹੋਊਗੀ, ਕਿਤੇ ਨਾ ਕਿਤੇ ਦੇਖੋ ਸਹੀ ਵੀ ਹੁੰਦੇ ਆ ਪਰਚੇ। ਅੱਜ ਅਮਰੂਦ ਘਟਾਲਾ ਹੋਇਆ, ਉਹਦੇ 'ਚ ਬੜੇ ਬੜੇ ਅਫਸਰ ਨਾਮਜ਼ਦ ਹੋਏ, ਫੜਿਆ ਕੋਈ? ਉਹਨਾਂ ਦੇ ਘਰ ਵਾਲੀਆਂ ਹੋਈਆਂ, ਫੜਿਆ ਕੋਈ? ਕਿੱਥੇ ਗਈ ਵਿਜੀਲੈਂਸ? ਅੱਜ ਇੱਕ ਕੁਛ ਵੀ ਨਹੀਂ ਇਹਦੇ 'ਚ ਲੱਭਣਾ। ਅੱਜ ਤੁਸੀਂ ਇੱਕ ਟਾਰਗੇਟ ਬਣਾ ਕੇ, ਇਹ ਸਰਕਾਰ ਤੋਂ ਆਸ ਨਹੀਂ ਸੀਗੀ ਜਿਹੜੀ ਕਹਿੰਦੀ ਸੀ ਕਿ ਆਮ ਘਰਾਂ 'ਚੋਂ ਚੱਲੂਗੀ, ਆਮ ਲੋਕਾਂ ਦੀ ਗੱਲ ਕਰਾਂਗੇ, ਬਦਲੇ ਦੀ ਰਾਜਨੀਤੀ ਖਤਮ ਕਰਾਂਗੇ, ਬਦਲਾਅ ਲੈ ਕੇ ਆਵਾਂਗੇ। ਇੱਕ ਵੀ ਗੱਲ ਤੇ ਖਰੇ ਨਹੀਂ ਉਤਰੇ। ਔਰ ਹੁਣ ਜਦੋਂ ਲੋਕਾਂ ਨੇ ਇਹਨਾਂ ਦੇ ਗਲ ਪੈਣਾ, ਹੁਣ ਇਹਨਾਂ ਨੂੰ ਇਹ ਹੋ ਗਿਆ ਵੀ ਲੀਡਰਾਂ ਨੂੰ ਡਰਾ ਲਈਏ, ਧਮਕਾ ਲਈਏ, ਫਿਰ ਅਸੀਂ ਸਰਕਾਰ ਬਣਾ ਜਾਂਗੇ। ਹੋਣਾ ਨਹੀਂ।
ਤੁਸੀਂ ਵੀ ਵਿਜੀਲੈਂਸ ਜਿੱਥੇ ਹੈੱਡਕੁਆਟਰ ਆ ਉਸ ਜ਼ਿਲ੍ਹੇ ਦੇ ਇੰਚਾਰਜ ਹੋ ਅਕਾਲੀ ਦਲ ਵੱਲੋਂ, ਇਹ ਨਾ ਹੋਵੇ ਤੁਹਾਡਾ ਘਰ ਨੇੜੇ ਪੈਂਦਾ।
ਮੈਂ ਤਾਂ ਕਹਿੰਦਾ ਜੀ ਮੋਸਟ welcome ਹੈ। ਸਾਡਾ ਤਾਂ ਜਨਮੇ ਇਹ ਜੇਲ੍ਹਾਂ 'ਚ ਹੋਇਆ, ਕੋਈ ਫਰਕ ਨਹੀਂ ਪੈਂਦਾ। ਸਾਡੇ ਬਜ਼ੁਰਗ ਜਾਂਦੇ ਆ, ਇਹ ਭਰਾ ਜਾਂਦੇ ਆ, ਇਹ ਕੋਈ ਗੱਲ ਨਹੀਂ, ਜੇ ਪਊਗਾ ਤਾਂ ਝੱਲਾਂਗੇ, ਹੋਰ ਕਿਆ। ਅਸੀਂ ਕਿਹੜਾ ਕੋਈ ਦੋ ਨੰਬਰ ਦੇ ਕੰਮ ਕਰਦੇ ਹਾਂ।
ਹੁਣ ਅਕਾਲੀ ਦਲ ਰੋਸ ਮੁਜ਼ਾਹਰਾ ਕਦੋਂ ਤੱਕ ਕਰੇਗਾ? ਕਿਉਂਕਿ ਅੱਜ ਜਿਹੜਾ ਕੇਸ ਸਵੇਰ ਦਾ ਲੈ ਕੇ ਦੱਸਿਆ ਜਾ ਰਿਹਾ ਸਾਢੇ ਚਾਰ ਵਜੇ ਦਰਜ ਹੋ ਗਿਆ, ਹੁਣ ਅਗਲੀ ਰਣਨੀਤੀ ਅਕਾਲੀ ਦਲ ਦੀ ਕੀ ਹੈ?
ਦੇਖੋ, ਅਗਲੀ ਰਣਨੀਤੀ ਸਾਡੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਸਾਹਿਬ ਔਰ ਸਾਡੀ ਜਿਹੜੀ ਸੀਨੀਅਰ ਟੀਮ ਹੈ, ਜੋ ਸਾਨੂੰ ਹਦਾਇਤ ਕਰੇਗੀ ਅਸੀਂ ਉਹ 'ਤੇ ਪਹਿਰਾ ਦੇਵਾਂਗੇ। ਤੇ ਇਹ ਹੈ ਵੀ ਧੱਕਾ ਨਹੀਂ ਝੱਲਾਂਗੇ, ਧੱਕਾ ਕਦਾਚਿਤ ਬਰਦਾਸ਼ਤ ਨਹੀਂ ਕਰਾਂਗੇ, ਕਿਉਂਕਿ ਗੁਰੂ ਸਾਹਿਬ ਨੇ ਵੀ ਕਿਹਾ ਕਿ ਜ਼ੁਲਮ ਕਰਨ ਨਾਲੋਂ ਸਹਿਣ ਵਾਲਾ ਵੱਧ ਗੁਨਾਹਗਾਰ ਹੈ। ਜ਼ੁਲਮ ਕਰਨ ਤੇ ਆ ਗਏ, ਹੁਣ ਅਸੀਂ ਸਹਿਣਾ ਨਹੀਂ।
ਬਹੁਤ ਪਰਮਿੰਦਰ ਸਿੰਘ ਬੈਦਵਾਨ, ਜਿਹੜੇ ਸ਼੍ਰੋਮਣੀ ਅਕਾਲੀ ਦਲ ਮੋਹਾਲੀ ਦੇ ਹਲਕਾ ਇੰਚਾਰਜ ਨੇ, ਉਹਨਾਂ ਨੇ ਆਖਿਆ ਕਿ ਬੇਸ਼ੱਕ ਇਹ ਕਾਰਵਾਈ ਹੋਈ ਹੈ, ਝੂਠੀ ਹੈ। ਜਿੱਥੋਂ ਤੱਕ ਰਹੀ ਗੱਲ ਤਸਕਰੀ ਮਾਮਲੇ 'ਚੋਂ, ਕਹਿੰਦੇ ਕਿ ਦੋ ਵੱਖੋ ਵੱਖਰੇ ਮਾਮਲੇ ਹੈ। ਪਹਿਲਾਂ ਐਨਡੀਪੀਐਸ ਦਾ ਕੇਸ ਜ਼ਰੂਰ ਦਰਜ ਹੋਇਆ ਕਾਂਗਰਸ ਸਰਕਾਰ ਵੇਲੇ, ਉਦੋਂ ਚਲਾਨ ਕਿਉਂ ਨਹੀਂ ਪੇਸ਼ ਹੋਇਆ? ਔਰ ਹੁਣ ਜਦੋਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਦਰਜ ਕੀਤਾ ਹੈ ਤੇ ਪ੍ਰਚਾਰ ਇਹ ਕੀਤਾ ਜਾ ਰਿਹਾ ਹੈ ਕਿ ਤਸਕਰੀ ਦੇ ਕੇਸ ਵਿੱਚ ਅਸੀਂ ਫੜਿਆ bikram majithia ਨੂੰ। ਇਹ ਦੋਵੇਂ ਗੱਲਾਂ ਆਪੋ ਆਪ 'ਚ ਵੱਖਰੀਆਂ ਨੇ ਤੇ ਝੂਠ ਦਾ ਪ੍ਰਚਾਰ ਹੋ ਰਿਹਾ, ਇਹ ਉਹਨਾਂ ਦਾ ਕਹਿਣਾ ਸੀ। ਹੁਣ ਇਸ ਮਾਮਲੇ ਦੇ ਵਿੱਚ ਦੇਖਦੇ ਹਾਂ ਕਿ ਕਦੋਂ ਤੱਕ bikram singh majithia ਨੂੰ ਰਾਹਤ ਮਿਲਦੀ ਹੈ ਜਾਂ ਮੁਸ਼ਕਲਾਂ ਵੱਧ ਜਾਣਗੀਆਂ। ਇਹ ਤਾਂ ਹੁਣ ਇਨਵੈਸਟੀਗੇਸ਼ਨ ਜੇਕਰ ਨਿਰਪੱਖਤਾ ਨਾਲ ਹੁੰਦੀ ਹੈ ਤੇ ਉਹ ਤੈਅ ਕਰੇਗੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Mohali.